ਪੰਜਾਬ ਦੇ ਸੀਐਮ ਪੰਜਾਬ ਸਾਹਿਬ ਦੇ ਜਿਹੜੇ ਨਿਸ਼ਾਨੇਸ਼ ਤੇ ਨਸ਼ਾ ਮੁਕਤ ਕਰਨ ਵਾਸਤੇ ਮਹਿੰਮਾ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਹੋਰ ਇੱਕ ਕਾਮਯਾਬੀ ਮਿਲੀ ਹੈ ਅਸੀਂ ਦੋ ਕੇਸਾਂ ਦੇ ਵਿੱਚ ਇੱਕ ਇੱਕ ਕਿਲੋ ਹਿਰੋਇਨ ਬਰਾਮਦ ਕੀਤੀ ਹੈ ਤੇ ਟੋਟਲ ਜੇ ਰਿਕਵਰੀ ਦੇਖੀਏ ਤੇ 2 ਕਿਲੋ 80 ਗ੍ਰਾਮ ਹਿਰੋਇਨ 5 ਲੱਖ ਡਰਗ ਮਨੀ ਇੱਕ ਪਿਸਤਲ ਬੱਤੀ ਹੋਰ ਇੱਕ ਕਾਰ ਵਰਨਾ ਜਿਹੜਾ ਐਫ ਆਈ ਆਰ ਨੰਬਰ 226 ਹੈ ਛਾਟਾ ਦੇ ਵਿੱਚ ਜਿੱਥੇ ਪਹਿਲਾਂ 2.5 ਕਿਲੋ ਫਿਰ ਜਿਹੜੀ ਹਿਰੋਇਨ ਫਰੀ ਗਈ ਸੀ ਔਰ 3 ਸੂਵਿਸਟਿਕੇਟਡ ਵੈਪਨ ਪਿਸਟਲ ਫੜੇ ਗਈ ਸੀ ਉਹਦੇ ਚੀਜ਼ ਰਿਮਾਂਡ ਦੇ ਵਿੱਚ ਜਿਹੜਾ ਮੇਨ ਦੋਸ਼ੀ ਮਨਜੀਤ ਇਲੀਅਸ ਭੋਲਾ ਰਾਜਾ ਸੰਸੀਦਾ ਉਹ ਉਹਦੇ ਤੋਂ 1 ਕਿਲੋ ਹੋਰ ਬਰਾਮਦ ਕੀਤੀ ਗਈ ਹੈ ਹਿਰੋਇਨ ਔਰ ਅਮਰਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੋਂ ਇਹਦੇ ਨਾਲ ਇਸ ਕੇਸ ਦੇ ਵਿੱਚ 3 ਕਿਲੋ 192 ਗ੍ਰਾਮ ਹਿਰੋਇਨ ਤੇ 1 ਪਿਸਟਲ ਤੇ 260000 ਡਰਗ ਮਨੀ ਤੇ ਬਾਕੀ ਜਿਹੜੇ ਬਰਾਮਦ ਗਏ ਪਹਿਲਾਂ ਹੋ ਚੁੱਕੇ ਐ ਸੈਕੰਡ ਕੇਸ ਜਿਹੜਾ ਉਹ ਦਿਲਪ੍ਰੀਤ ਇਲੀਅਸ ਹਾਨੀ ਨੂੰ ਫੜਿਆ ਇਹ ਲੋਹਾਰਕਾ ਰੋਡ ਅੰਮ੍ਰਿਤਸਰ ਦਾ ਰਾਜਾ ਸੰਸੀ ਏਰੀਆ ਦੇ ਰਹਿਣ ਵਾਲਾ ਪਿੱਛੋਂ ਉੱਥੇ ਕੰਮ ਕਰਦਾ ਲੋਹਾਰਕਾ ਰੋਡ ਤੇ ਇਲੈਕਟ੍ਰਿਕ ਇੰਜੀਨੀਅਰ ਹੈ ਸਿਮਿੰਟ ਕੰਪਨੀ ਚ ਲੱਗਿਆ ਹੋਇਆ ਇਹ ਤੋਂ ਵੀ 1 ਕਿਲੋ ਹੀਰੋਇਨ ਬਰਾਮਦ ਕੀਤੀ ਹੈ ਪੀਐਸ 에어ਪੋਰਟ ਤੇ ਪਰਚਾ ਦਰਜ ਕੀਤਾ ਗਿਆ ਤੀਸਰੇ ਕੇਸ ਦੇ ਵਿੱਚ ਸੀਆਈਏ ਸਟਾਫ 3 ਵੱਲੋਂ ਦੋ ਡਰੱਗ ਸਮੱਗਰ ਫੜੇ ਗਏ ਜਿਨ੍ਹਾਂ ਤੋਂ 80 ਗ੍ਰਾਮ ਹੀਰੋਇਨ ਇੱਕ ਪਿਸਟਲ ਪੱਤੀਵੋਰ ਮੈਗਜ਼ੀਨ ਕਿਰੇ ਤੇ ਇੱਕ ਰਾਉਂਡ 5 ਲੱਖ 2000 ਰੁਪਏ ਆ ਡਰੱਗ ਮੰਨੀ ਤੇ ਇੱਕ ਕਾਰ ਜਿਹੜੀ ਹੈ ਬਰਾਮਦ ਕੀਤੀ ਹੈ ਇਹ ਜਿਹੜੇ ਦੋਨੇ ਮੁਲਜ਼ਮ ਨੇ ਗੋਤਮ ਸੋਨੀ ਹੈ ਇੱਕ ਸ਼ੁਭਮ ਕੁਮਾਰ ਲਈ ਸੱਭੀ ਇਹ ਦੋਨਾਂ ਦੇ ਖਿਲਾਫ ਪਹਿਲਾਂ ਵੀ ਹਿਨਸ ਕ੍ਰਾਈਮ ਦੇ ਪਰਚੇ ਦਰਜ ਹੈ ਔਰ ਜੇ ਗੋਤਮ ਸੋਨੀ ਦੀ ਗੱਲ ਕਰੀਏ ਤੇ ਖਿਲਾਫ ਮਾਰਡਰ ਰੇਪ ਤੇ ਬਾਕਸੋ ਦੇ ਕੇਸ ਨੇ ਵੇਰਕਾ ਤੇ ਸਦਰ ਅੰਮ੍ਰਿਤਸਰ ਦੇ ਵਿੱਚ ਸ਼ੁਭਮ ਦੇ ਖਿਲਾਫ ਇੱਕ ਪੀਆਰ ਬਜਟ ਦਾ ਨਿਆਂ ਅਸਲੇ ਦਾ ਪੀਐਸ ਘ੍ਰਿੰਡਾ ਕੋਈ ਸਾਰੀ ਜਿਹੜੀ ਬਰਾਮਦਗੀ ਹੈ ਇਹਦੇ ਸਬੰਧ ਵਿੱਚ ਸਾਰੀਆਂ ਟੀਮਾਂ ਨੂੰ ਮੁਬਾਰਕਬਾਦ ਵੀ ਦਿੰਦਾ ਹਾਂ ਉਹਨਾਂ ਨੂੰ ਵਾਜਿਬ ਅਸੀਂ ਨਾਮ ਦਿੱਤਾ ਜਾਏ